ਜੇ ਇਹ ਲਗਾ ਲਿਆ ਤਾਂ ਮੇਕਅਪ ਔਰ ਪਤੀ ਦੋਨੋਂ ਹੀ ਤੁਹਾਡੀ ਗ੍ਰਿਪ 'ਚ ਰਹਿਣਗੇ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਇਹ ਬਲਾ ਕੀ ਹੈ। ਮੈਂ ਤੁਹਾਨੂੰ ਇਸ ਬਲਾ ਬਾਰੇ ਦੱਸਾਂਗੀ, ਲੇਕਿਨ ਉਸ ਤੋਂ ਪਹਿਲਾਂ ਫਟਾਫਟ ਵੀਡੀਓ ਨੂੰ ਸੇਵ ਕਰ ਲਓ ਤਾਂ ਜੋ ਇਹ ਬਲਾ ਤੁਹਾਡੇ ਹੱਥੋਂ ਨਿਕਲ ਨਾ ਜਾਵੇ। ਬਹੁਤ ਵਾਰ ਇਦਾਂ ਹੋਇਆ ਹੋਣਾ ਹੈ ਕਿ ਤੁਸੀਂ ਮੇਕਅਪ ਕਰਕੇ ਮੈਰਿਜ ਫੰਕਸ਼ਨ ਤੇ ਗਏ ਹੋ ਜਾਂ ਕਿਸੇ ਵੀ ਫੰਕਸ਼ਨ ਤੇ ਗਏ ਹੋ ਕਿ ਜਦੋਂ ਫੰਕਸ਼ਨ ਅੱਧਾ ਕੁ ਬੀਤਿਆ ਜਾਂ ਫਿਰ ਜਦ ਤੱਕ ਬਰਾਤ ਆਈ ਆ, ਉਦ ਤੱਕ ਤੁਹਾਡਾ ਮੇਕਅਪ ਜਿਹੜਾ ਹੈਗਾ ਉਹ ਨਿਕਲਣਾ ਸਟਾਰਟ ਹੋ ਗਿਆ ਜਾਂ ਫਿਰ ਪੈਚੀ ਹੋਣਾ ਸਟਾਰਟ ਹੋ ਗਿਆ ਤੇ ਤੁਹਾਡਾ ਮੂਡ ਫੰਕਸ਼ਨ 'ਚ ਖਰਾਬ, ਤੁਹਾਨੂੰ ਦੇਖ ਕੇ ਤੁਹਾਡੇ ਪਤੀ ਦਾ ਮੂਡ ਖਰਾਬ। ਪਰ ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ ਹੈ, ਕਿਉਂਕਿ ਇਹ ਹੈ ਨਾ ਜਾਦੂ ਦਾ ਸਪਰੇ। ਇਹ ਹੈ ਰੀਕਾਰਡ ਦਾ ਗ੍ਰਿਪ ਸਪਰੇ। ਬਸ ਮੇਕਅਪ ਕਰਨ ਤੋਂ ਪਹਿਲਾਂ ਇਸ ਨੂੰ ਸਪਰੇ ਕਰੋ, ਮੇਕਅਪ ਕਰਕੇ ਜਦੋਂ ਹਾਫ ਹੋ ਗਿਆ ਉਦੋਂ ਫਿਰ ਸਪਰੇ ਕਰੋ ਔਰ ਜਦੋਂ ਮੇਕਅਪ ਬਿਲਕੁਲ ਡਨ ਹੋ ਗਿਆ ਉਦੋਂ ਫਿਰ ਇਸ ਨੂੰ ਸਪਰੇ ਕਰੋ। ਇਹਨੇ ਮੇਕਅਪ ਨੂੰ ਇਦਾਂ ਫੜਨਾ ਹੈ ਜਿੱਦਾਂ ਕਾਨੂੰਨ ਦੇ ਲੰਬੇ ਹੱਥ ਹੋਣ। ਇਸ ਦੇ ਨਾਲ ਮੇਕਅਪ ਤੁਹਾਡਾ ਫੁੱਲ ਨਾਈਟ, ਫੁੱਲ ਡੇ, ਯਾਨੀ ਕਿ ਫੁੱਲ ਫੰਕਸ਼ਨ, ਜਿੱਦਾਂ ਮੇਕਅਪ ਤੁਸੀਂ ਘਰੋਂ ਕਰਕੇ ਜਾਓਗੇ ਉਦਾਂ ਹੀ ਤੁਹਾਡਾ ਮੇਕਅਪ ਤੁਸੀਂ ਵਾਪਸ ਫੰਕਸ਼ਨ ਤੋਂ ਆਉਂਗੇ ਉਸ ਤਰ੍ਹਾਂ ਹੀ ਰਹੇਗਾ, ਕਿਉਂਕਿ ਗ੍ਰਿਪ ਸਪਰੇ ਜਿਹੜਾ ਹੈਗਾ ਉਹ ਮੇਕਅਪ ਨੂੰ ਇੱਕ ਅੱਛੀ ਗ੍ਰਿਪ ਦੇ ਕੇ ਰੱਖਦਾ ਹੈ ਕਿ ਤੁਹਾਡਾ ਫੇਸ ਪੈਚੀ ਨਹੀਂ ਹੋਣ ਦਿੰਦਾ, ਮੇਕਅਪ ਤੁਹਾਡਾ ਨਿਕਲਣ ਨਹੀਂ ਦਿੰਦਾ ਹੈਗਾ ਔਰ ਤੁਹਾਡੀ ਸਕਿਨ ਨੂੰ ਬਹੁਤ ਹੀ ਹਾਈਡਰੇਟ ਕਰਦਾ ਆ ਔਰ ਤੁਹਾਡੇ ਫੇਸ ਨੂੰ ਵੀ ਗਲੋਈ ਕਰਦਾ ਹੈ। ਨੈਕਸਟ ਡੇ ਜਦੋਂ ਤੁਸੀਂ ਫੇਸ ਵਾਸ਼ ਕਰਦੇ ਹੋ, ਮੇਕਅਪ ਨਿਕਾਲਦੇ ਹੋ, ਉਸ ਤੋਂ ਬਾਅਦ ਤੁਹਾਨੂੰ ਲੱਗੇਗਾ ਕਿ ਤੁਹਾਡੀ ਸਕਿਨ ਬਹੁਤ ਹੀ ਗਲੋਈ ਹੋ ਰਹੀ ਹੈ, ਬਹੁਤ ਹੀ ਫਰੈਸ਼ ਹੋ ਰਹੀ ਹੈ, ਯਾਨੀ ਕਿ ਐਕਚੁਅਲ ਦੇ ਵਿੱਚ ਬਹੁਤ ਸਾਰੇ ਕੰਮ ਕਰਦਾ ਹੈ ਨਾ ਇਹ ਜਾਦੂ ਦਾ ਸਪਰੇ। ਇਸੇ ਲਈ ਇਹ ਸਪਰੇ ਤੁਹਾਡੀ ਵੈਨਿਟੀ 'ਚ ਹੋਣਾ ਹੀ ਚਾਹੀਦਾ ਹੈ, ਕਿਉਂਕਿ ਇਹ ਇੱਕ ਸਪਰੇ ਤੁਹਾਡੇ ਬਹੁਤ ਸਾਰੇ ਪੈਸੇ ਬਚਾ ਸਕਦਾ ਹੈ। ਤੇ ਇਹ ਐਜ਼ ਅ ਟੋਨਰ ਕੰਮ ਕਰਦਾ ਹੈ, ਐਜ਼ ਅ ਮਿਸਟ ਕੰਮ ਕਰਦਾ ਹੈ। ਅਗਰ ਆਪਣਾ ਮੇਕਅਪ ਤੁਸੀਂ ਇੱਕ ਡਿਊਈ ਲੁੱਕ ਲੈਣਾ ਚਾਹੁੰਦੇ ਹੋ ਤਾਂ ਸੋ ਗ੍ਰਿਪ ਪ੍ਰਾਈਮਰ ਤੁਹਾਡੀ ਵੈਨਿਟੀ 'ਚ ਹੋਣਾ ਹੀ ਚਾਹੀਦਾ ਹੈ। ਇਸ ਨੂੰ ਤੁਸੀਂ ਆਨਲਾਈਨ ਵੀ ਮੰਗਵਾ ਸਕਦੇ ਹੋ ਔਰ ਤੁਸੀਂ ਇਹਨੂੰ ਮਾਰਕੀਟ 'ਚ ਵੀ ਨਾਰਮਲੀ ਇਹ ਮਿਲ ਜਾਂਦਾ ਹੈ ਔਰ ਬਹੁਤ ਹੀ ਪਾਕਟ ਫਰੈਂਡਲੀ ਹੈ, ਕਹ ਲਓ ਚੀਪ ਐਂਡ ਬੈਸਟ ਹੈਗਾ। ਸੋ ਜ਼ਰੂਰ ਰੱਖੋ। ਸੋ ਤੁਸੀਂ ਇਸ ਗ੍ਰਿਪ ਸਪਰੇ ਨੂੰ, ਜੋ ਕਿ ਰੀਕਾਰਡ ਦਾ ਗ੍ਰਿਪ ਸਪਰੇ ਹੈ, ਸੋ ਤੁਸੀਂ ਇਸ ਨੂੰ ਯੂਜ਼ ਕਰਿਓ ਔਰ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਕਿੱਦਾਂ ਦਾ ਲੱਗਿਆ, ਕਿ ਤੁਹਾਡੇ ਨਾਲ ਇਹਨੇ ਕਿੰਨੀ ਗ੍ਰਿਪ ਬਣਾਈ, ਤੁਹਾਡੇ ਪਤੀ ਤੇ ਕਿੰਨੀ ਗ੍ਰਿਪ ਬਣਾਈ। ਸੋ ਜ਼ਰੂਰ ਯੂਜ਼ ਕਰੋ ਰੀਕਾਰਡ ਦਾ ਗ੍ਰਿਪ ਸਪਰੇ ਔਰ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਕਿੱਦਾਂ ਦਾ ਲੱਗਿਆ। Thank you so much ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, Ranjana Dhiman Vlogs ਨੂੰ।